ਲੱਖਾਂ ਰੁਪਏ ਲਗਾ ਕੇ ਵਿਦੇਸ਼ ਜਾਣ ਵਾਲੇ ਧਿਆਨ ਨਾਲੇ ਤਸਵੀਰਾਂ ਦੇਖ ਲੈਣ ਕੰਮ ਕੋਈ ਵੀ ਛੋਟਾ ਜਾ ਵੱਡਾ ਨਹੀਂ ਹੁੰਦਾ ਸਿਰਫ ਜਨੂਨ ਅਤੇ ਸਿਰੜ ਚਾਹੀਦਾ ਹੈ ਜੀਹਾਂ ਇਹ ਕਹਿਣਾ ਹੈ ਪ੍ਰਾਈਵੇਟ ਅਧਿਆਪਕ ਰਵਿੰਦਰ ਸਿੰਘ ਦਾ ਜੋ ਕਿ ਇੱਕ ਪ੍ਰੋਫੈਸ਼ਨਲ ਇੰਸਟੀਚਿਊਟ ਚ ਵਿਦਿਆਰਥੀਆਂ ਨੂੰ ਕੋਚਿੰਗ ਦਿੰਦੇ ਹਨ ਅਤੇ ਸ਼ਾਮ 5 ਵਜੇ ਤੋਂ ਬਾਅਦ 6 ਵਜੇ ਆਪਣੀ ਸਕੂਟਰੀ ਤੇ ਦਹੀ ਭੱਲਿਆ ਦਾ ਇੱਕ ਸਟਾਲ ਲਗਾ ਕੇ ਆਪਣੇ ਸੱਚੇ ਜਜ਼ਮੇ ਨੂੰ ਹੋਰ ਪਫੁੱਲ ਕਰ ਰਹੇ ਹਨ ਆ ਤੇ ਆਪਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਕਲਾਸ ਚ ਪੜਾਉਂਦਿਆਂ ਇੱਕ ਵਿਦਿਆਰਥੀ ਨੇ ਉਹਨਾਂ ਨੂੰ ਚੈਲੰਜ ਕੀਤਾ ਸੀ ਜੇਕਰ ਪੰਜਾਬ ਚ ਕੰਮ ਬਹੁਤ ਹੈ ਤਾਂ ਤੁਸੀਂ ਵੀ ਕੋਈ ਅਜੀਹਾ ਕੰਮ ਕਰਕੇ ਦਿਖਾਓ ਜਿਸ ਤੋਂ ਬਾਅਦ ਮਾਸਟਰ ਰਵਿੰਦਰ ਸਿੰਘ ਨੇ ਮੰਚ ਸੰਕਲਪ ਕਰ ਲਿਆ ਤੇ ਇੰਸਟੀਚਿਊਟ ਤੋਂ ਛੁੱਟੀ ਤੋਂ ਬਾਅਦ ਇੱਕ ਕਪੜਾ ਸੈਟਅਪ ਤਿਆਰ ਕਰਨ ਦਾ ਮੰਚ ਸੰਕਲਪ ਆਇਆ ਅਤੇ ਫਿਰ ਉਸ ਨੂੰ ਦਹੀ ਪੱਲੇ ਦਾ ਸਟਾਲ ਲਗਾਉਣ ਦਾ ਮਨ ਬਣ ਗਿਆ ਮਾਸਟਰ ਰਵਿੰਦਰ ਸਿੰਘ ਨੌਜਵਾਨਾਂ ਨੂੰ ਅਪੀਲ ਕਰਦੇ ਹਨ ਕਿ ਲੱਖਾਂ ਰੁਪਏ ਲਗਾ ਕੇ ਵਿਦੇਸ਼ਾਂ ਵੱਲ ਦੌੜਨ ਦੀ ਬਜਾਏ ਪੰਜਾਬ ਦੇ ਅੰਦਰ ਹੀ ਮਿਹਨਤ ਕਰੋ ਅਤੇ ਫਲ ਜ਼ਰੂਰ ਮਿਲੇਗਾ ਆਜੀ ਆਪਣਾ ਨਾਮ ਦੱਸੋ ਹਾਂ ਸੱਚੀ ਗੱਲ ਮੇਰਾ ਨਾਮ ਮਿੰਦਰ ਸਿੰਘ ਜੀ ਸਰ ਇੱਕ ਕੰਮ ਦਾ ਗੱਲ ਕਰਦਾ ਇਹ ਮੈਨੂੰ 2 ਮਹੀਨੇ ਹੋ ਚਲੇ ਜੀ ਹਾਂ ਮੇਰੀ ਟੀਚਿੰਗ ਲਾਈਨ ਹੈ ਆਪਣੇ ਬਾਰੇ ਦੱਸੋ ਮਤਲਬ ਮੈਂ ਮਾਰਨਿੰਗ ਟੂ ਈਵਨਿੰਗ ਮੇਰੀ ਟੀਚਿੰਗ ਲਾਈਨ ਹੈ ਇੰਸਟੀਚੂਟ ਦੇ ਵਿੱਚ ਮੇਰੀ ਵਰਕਿੰਗ ਹੁੰਦੀ ਹੈ ਜਿੱਥੇ ਮੇਰੇ ਕੋਲ ਅਲੱਗ-ਅਲੱਗ ਸਟੂਡੈਂਟ ਜਿਸ ਨਾਲ ਕੰਪਿਊਟਰ ਸਟਰੀਮ ਹੋ ਗਈ ਸਪੋਕਨ ਕਲਾਸੇਜ਼ ਹੋ ਗਈਆਂ ਆਈਲਸਟ੍ਰੀਨ ਕਲਾਸੇਜ਼ ਫਿਰ ਕੰਪੀਟੀਟਿਵ ਇਗਜ਼ਾਮ ਹੋਗੇ ਔਰ ਉਸ ਤੋਂ ਬਾਅਦ ਫਿਰ ਮੈਂ 5 ਵਜੇ ਤੋਂ ਬਾਅਦ ਫ੍ਰੀ ਹੋ ਕੇ ਫਿਰ ਮੈਂ ਇੱਥੇ ਆਪਣਾ ਜਿਹੜਾ ਸਪੈਸ਼ਲ ਦਹੀਂ ਭੱਲੇ ਜਿਹੜੇ ਤੁਸੀਂ ਖਾ ਵੀ ਚੁਕੇ ਹੋ ਉਹਦਾ ਟੇਸਟ ਵੀ ਲੈ ਚੁਕੇ ਹੋ ਤੇ ਉਹ ਫਿਰ ਮੈਂ ਇੱਥੇ ਸ਼ਾਮ ਦੇ ਟਾਈਮ ਤੇ ਇਥੇ ਹੁਣਾ ਮੇਰੀ ਟਾਈਮਿੰਗ ਜਿਹੜੀ ਉਹ 6:00 ਤੋਂ 8:00 ਇੱਥੇ ਹੁੰਦੀ ਹੈ ਸਰ ਪੜਾਉਂਦੇ ਹੋ ਤਿਆਰੀ ਕਿਦੋਂ ਕਰਦੇ ਹੋ ਸਰ ਦੇਖੋ ਮੈਂ ਤੇ ਆਪਣੀ ਡਿਊਟੀ ਤੇ 10:00 ਵਜੇ ਤੋਂ ਲੈ ਕੇ ਸਵੇਰੇ ਸ਼ਾਮੀ 5:00 ਵਜੇ ਤੱਕ ਹੁਣਾ ਬਾਕੀ ਸੈਟਅਪ ਜਿਹੜਾ ਉਹ ਘਰ ਦੇ ਨਾਲ ਕਰਦੇ ਨੇ ਪੂਰੀ ਸਪੋਰਟ ਕਰਦੇ ਨੇ ਉਹਨਾਂ ਨੇ ਸਾਰੀ ਤਿਆਰੀ ਕਰਨੀ ਹੁੰਦੀ ਆ ਜੋ ਵੀ ਦਹੀਂ ਆ ਜੋ ਭੱਲੇ ਜੋ ਵੀ ਮਟੀਰੀਅਲ ਇਹਦੇ ਵਿੱਚ ਹੈਗਾ ਪੈਂਦਾ ਉਹ ਸਾਰਾ ਉਹਨਾਂ ਨੇ ਤਿਆਰ ਕਰਨਾ ਹੁੰਦਾ ਜੀ ਨਹੀਂ ਔਖਾ ਨਹੀਂ ਜੀ ਮੈਂ ਸਭੋ ਇਸ ਕੰਮ ਨੂੰ ਹੁਣ ਇੰਜੋਏ ਕਰ ਰਿਹਾ ਹਾਂ ਅਸਲ 'ਚ ਮੇਰਾ ਮੇਨ ਮੋਟਿਵ ਇਹ ਕਸੀ ਉਹਨਾਂ ਸਟੂਡੈਂਟ ਨੂੰ ਸਮਝਾਣਾ ਜਿਹੜੇ ਕੀ ਕਹਿੰਦੇ ਜੀ ਅਸੀਂ ਆਇਲਸ ਕਰਕੇ ਬਾਹਰ ਜਾਣਾ ਚਾਹੁੰਦੇ ਆ 10 ਲੱਖ ਰੁਪਿਆ ਖਰਚ ਗਏ 20 ਲੱਖ ਖਰਚ ਗਏ ਦੂਸੀ ਕੰਟਰੀ ਚ ਜਾਂਦੇ ਪਏ ਕੰਮ ਕਰਨ ਨੂੰ ਵਾਸਤੇ ਪਰ ਉੱਥੇ ਜਾ ਕੇ ਵੀ ਲੇਬਰ ਕਰਦੇ ਪਏ ਆ ਉਹਨਾਂ ਵਾਸਤੇ ਇੱਕ ਐਗਜ਼ਾਮਪਲ ਜਿਹੜੀ ਸੀ ਉਹ ਤਿਆਰ ਕਰਨੀ ਸੀ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਕੰਮ ਕਰਨਾ ਤੇ ਇੱਥੇ ਰਹਿ ਕੇ ਵੀ ਤੁਸੀਂ ਕੋਈ ਕੰਮ ਕਰ ਸਕਦੇ ਹੋ ਕਿਉਂਕਿ ਇੱਕ ਸਟੂਡੈਂਟ ਨੇ ਮੈਨੂੰ ਕਿਹਾ ਹੋਈ ਸੀ ਕਿ ਸਰ ਜੇ ਕੋਈ ਇੱਥੇ ਕੰਮ ਹੈਗਾ ਤੇ ਪਹਿਲਾਂ ਤੁਸੀਂ ਕੋਈ ਕਰਕੇ ਦੱਸੋ ਤੇ ਉਹ ਸਟੂਡੈਂਟ ਦੀ ਮੈਨੂੰ ਜਦੋਂ ਇਹ ਗੱਲ કરી ਤੇ ਫਿਰ ਉਹਨੂੰ ਮੈਂ ਦੱਸਿਆ ਕਿ ਇਸ ਤਰ੍ਹਾਂ ਅਸੀਂ ਕੰਮ ਜਿਹੜਾ ਕੋਈ ਵੀ ਕਰ ਸਕਦੇ ਆਂ ਪਰ ਕੋਈ ਜ਼ਿਆਦਾ ਇਨਵੈਸਟਮੈਂਟ ਨਹੀਂ ਕੀਤੀ ਤੁਹਾਡੇ ਸਾਹਮਣੇ ਹੀ ਸੈਟਅਪ ਲੱਗਾ ਹੋਇਆ ਐਕਟਿਵਾ ਦੇ ਉੱਪਰ ਹੀ ਸੈਟਅਪ ਲਗਾਤਾ ਮ ਅਜੇ ਤੁਹਾਡੇ ਸਾਹਮਣੇ ਰਿਜ਼ਲਟ ਮਤਲਬ ਅਗਰ ਅਸੀਂ ਕੰਮ ਕਰਨਾ ਚਾਹੀਏ ਤੇ ਕਰ ਸਕਦੇ ਹਾਂ ਇਸੇ ਵਿੱਚ ਸਾਡੀ ਆਪਣੀ ਥਿੰਕਿੰਗ ਆ ਕਿ ਇਹ ਕੰਮ ਜੀ ਛੋਟਾ ਵਾ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਕੀ ਭਾਜੀ ਸੁਣਿਆ ਵਾ ਬੜਾ ਵੱਡਾ ਏ ਹਾਂਜੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਕੰਮ ਕੰਮ ਹੁੰਦਾ ਵਾ ਬਸ ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਔਰ ਉਹਨਾਂ ਸਟੂਡੈਂਟ ਨੂੰ ਮੇਰਾ ਇਹੀ ਮੈਸੇਜ ਆ ਕਿ ਤੁਸੀਂ ਜਿਹੜਾ ਬਾਹਰ ਜਾਂਦੇ ਹੋ ਤੁਸੀਂ ਇੱਥੇ ਰਹਿ ਕੇ ਜਿਹੜਾ ਕੋਈ ਕੰਮ ਕਰ ਸਕਦੇ ਹੋ ਸਰ ਜਿਹੜੇ ਪੜ੍ਹਉਂਦੇ ਓ ਬਾਹਰ ਦੇ ਨਾਲ ਕਰਦੇ ਓ ਕੰਮ ਵੀ ਕਰਦੇ ਓ ਪਰ ਪੈਕ ਕਰਨਾ ਸਾਰਾ ਕੁਝ ਕਰਨਾ ਵਿੱਚ ਨਹੀਂ ਹੋਣੀ ਕਿਉਂਣਾ ਸਮਾਨ ਨਹੀਂ ਅਸਟੇਂ ਵਿਚਾਰੀ ਉਹ ਅਸੀਂ ਫਿਰ ਸਾਰੇ ਫੈਮਿਲੀ ਸਪੋਰਟ ਕਰਦੇ ਹਾਂ ਜਿਹੜਾ ਮਟੀਰੀਅਲ ਉਹਨਾਂ ਨੂੰ ਚਾਹੀਦਾ ਹੁੰਦਾ ਹੁਣ ਇੱਥੋਂ ਚੱਲ ਕੇ ਅਸੀਂ ਪਹਿਲੇ ਮਟੀਰੀਅਲ ਥੋੜਾ ਲੈ ਆਣਾ ਜਿਹੜਾ ਮਾਰਨਿੰਗ ਟਾਈਮ ਆਸੇ ਚਾਹੀਦਾ ਹੋਏਗਾ ਉਹ ਫਿਰ ਅਸੀਂ ਕੱਲ੍ਹ ਵਾਸਤੇ ਤਿਆਰੀ ਕਰ ਦੇਣੀ ਉਹਦੇ ਇਹ ਮੈਂ ਮੈਂ ਦੱਸਣਾ ਜਿਸ ਤਰ੍ਹਾਂ ਮੇਰੀ ਟੀਚਿੰਗ ਲਾਈਨ ਆ 5 ਵਜੇ ਤੱਕ ਮੇਰੀ ਡਿਊਟੀ ਹੁੰਦੀ ਆ ਮੇਰੇ ਆਂਦਿਆਂ ਨੂੰ ਆਈਸ ਬਾਕਸ ਜਿਹੜਾ ਪੈਕ ਹੋਇਆ ਹੁੰਦਾ ਮੈਂ ਬਸ ਇਹਦੇ ਉੱਪਰ ਰਖਾਣਾ ਤੇ ਮੈਂ ਲੈ ਆਉਣਾ ਚਾਰਜਰ ਜਿਹੜਾ ਮੇਰੇ ਕੋਲ ਐਕਸਟਰਾ ਇਹਦੀ ਕੁਆਂਟੀਟੀ ਉਹਨਾਂ ਨੂੰ ਪਤਾ ਜੀ ਮੈਂ ਇਹਨੂੰ ਪੈਕਿੰਗ ਲੈ ਕੇ ਆਣੀ ਆ ਇੱਥੇ ਸਰਵ ਕਰ ਦੇਣੀ ਆ ਤੇ ਜਦੋਂ ਮੈਂ ਹੁਣ ਘਰ ਜਾਣਾ ਫਿਰ ਮੈਂ ਇਹ ਦੇਖਣਾ ਕਿ ਹੁਣ ਬਿਜਾਰੋਂ ਕਿਹੜਾ ਸਮਾਨ ਲੈਣ ਵਾਲਾ ਫਿਰ ਉਹ ਲਿਆ ਕੇ ਉਹਨਾਂ ਨੂੰ ਹੈਂਡਓਵਰ ਕਰ ਦੇਣਾ ਨਹੀਂ ਹਾਲੇ ਸਾਡੀ ਏਜ ਜਿਹੜੀ ਉਹ ਕੰਮ ਕਰ ਸਕਦੇ ਆ ਜੇ ਤੁਸੀਂ ਮਤਲਬ ਇਸ ਚੀਜ਼ ਨੂੰ ਮਹਿਸੂਸ ਕਰੋਗੇ ਕਿ ਤੁਸੀਂ ਥੱਕ ਗਏ ਹੋ ਤੇ ਸਮਝੋ ਫਿਰ ਤੁਸੀਂ ਕੰਮ ਨਹੀਂ ਕਰ ਸਕਦੇ ਬਿਲਕੁਲ ਜੀ ਇਹੀ ਮੇਰਾ ਮੈਸੇਜ ਆ ਕੀ ਅਗਰ ਤੁਸੀਂ ਚਾਹਦੇ ਹੋ ਕੋਈ ਕੰਮ ਕਰਨਾ ਤੇ ਇੱਥੇ ਰਹਿ ਕੇ ਕੰਮ ਜਿਹੜਾ ਉਹ ਕਰ ਸਕਦੇ ਹੋ ਜੇ ਬਾਹਰਲੇ ਸਾਡੇ ਪ੍ਰਵਾਸੀ ਵੀਰ ਜਿਹੜੇ ਨੇ ਉਹ ਇੱਥੇ ਆ ਕੇ ਕੋਈ ਕੰਮ ਕਰ ਸਕਦੇ ਆ ਫਿਰ ਅਸੀਂ ਕਿਉਂ ਨਹੀਂ ਕੰਮ ਕਰ ਸਕਦੇ ਇਹ ਹੀ ਮੇਰਾ ਮੈਸੇਜ ਹੈ ਦੇਖਿਆ ਜਾਏ ਕਿ ਨੋਰਥ ਬਾਰੇ ਕਿੰਨਾ ਬਚਾਏਗਾ ਮੇਰਾ ਤਾਂ ਕਾਰੋਬਾਰ ਹੋਣਾ ਮੈਨੂੰ ਕਿਸੇ ਕਿਤੇ ਦਾ ਕੰਮ ਕਰਨਾ ਨਹੀਂ ਆ ਨਹੀਂ ਬੜਾ ਈਜ਼ੀ ਹੈ ਤੁਹਾਡੇ ਸਾਹਮਣੇ ਦੇਖ ਲਓ ਆਈਸ ਬਾਕਸ ਲੱਗਾ ਹੋਇਆ ਵਾ ਇਹਦੇ ਵਿੱਚ ਅਸੀਂ ਪੈਕੇਟ ਪੈਕ ਕੀਤੇ ਹੁੰਦੇ ਨੇ ਔਰ ਬਿਲਕੁਲ ਅਸੀਂ ਸਫਾਈ ਦਾ ਜਿਹੜਾ ਉਹ ਧਿਆਨ ਰੱਖਦੇ ਇਹਦੇ ਵਿੱਚ ਆਪਣੇ ਜਿਹੜੇ ਵੀ ਸਾਡੇ ਕਸਟਮਰ ਨੇ ਉਹਨਾਂ ਨੂੰ ਇੱਕ ਅੱਛੀ ਕੁਆਲਿਟੀ ਵਾਲੀ ਚੀਜ਼ ਜਿਹੜੀ ਹੋਣੀ ਹੈ ਦੇਖਿਆ ਆਪਾਂ ਬਹੁਤ ਜ਼ਿਆਦਾ ਕਾਫੀ ਆ ਰਹੇ ਸਾਡੇ ਹਾਂਜੀ ਇਸ ਟਾਈਮ ਤੇ ਇਸ ਟਾਈਮ ਤੇ ਥੋੜਾ ਰਸ਼ ਹੋ ਜਾਂਦਾ ਵਾ ਇਸ ਕਰਕੇ ਹੀ ਥੋੜਾ ਮੈਂ ਫਿਰ ਅਵੋਇਡ ਕਰਦਾ ਕਿ ਇਹ ਜਿਹੜੀ ਇੰਟਰਵਿਊ ਵਾ ਉਹ ਤੋਂ ਅਵੋਇਡ ਕਰਾਂ ਕਿਉਂਕਿ ਫਿਰ ਉਹ ਵੇਟ ਕਰਦੇ ਰਹਿੰਦੇ ਫਿਰ ਰੋਡ ਦੇ ਉੱਪਰ ਰਸ਼ ਪੈ ਜਾਂਦਾ ਔਰ ਮੈਂ ਚਾਹਣਾ ਕਿ ਕਿਤੇ ਕਿਸੇ ਤਰ੍ਹਾਂ ਕੋਈ ਰਸ਼ ਨਾ ਹੋਵੇ ਇਹ ਚੀਜ਼ ਦਾ ਵੀ ਧਿਆਨ ਰੱਖਣਾ ਪਏਗਾ ਹਾਂਜੀ ਡੇਲੀ 6 ਵਜੇ ਖੱਡੀ ਕਰਦਾ ਤੁਹਾਡੇ ਵਰਤੈਂਕੀ ਥੈਂਕ ਯੂ ਮਿਲਤ ਕਰਦੇ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ